ਹਾਂਜੀ ਸਾਥੀਓ, ਨਮਸਕਾਰ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਮੈਂ ਤੁਹਾਡਾ ਵੀਰ bagha johal, Bhajpa Jila S C Morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ ਕੁਝ ਦਿਨ ਕੁਝ ਟਾਈਮ ਪਹਿਲਾਂ ਕੁਝ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ ਆ ਰਾਮਾ ਮੰਡੀ ਤੋਂ ਢਿਲਵਾਂ ਚੌਂਕ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿੱਥੇ ਕਿ ਇੱਕ ਬਲਵੀਰ ਸਿੰਘ ਬਿੱਟੂ ਡਿਪਟੀ ਮੇਅਰ ਨੇ ਉਹਨਾਂ ਦਾ ਬੋਰਡ ਲੱਗਿਆ ਹੈ ਤੇ ਜਿਸ ਦੇ ਵਿੱਚ ਉਸ ਉਸ ਚੌਂਕ ਦਾ ਨਾਮ ਸ਼ਹੀਦ ਬਾਬਾ ਤੱਲਣ ਤੱਲਣ ਗੁਰਦੁਆਰਾ ਸਾਹਿਬ ਰੱਖਿਆ ਗਿਆ ਹੈ। ਤੇ ਜਿਸ ਤੇ ਇੱਕ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਆਪਸੀ ਭਾਈਚਾਰਾ ਹੈ ਉਹ ਖਰਾਬ ਨਹੀਂ ਹੋਣਾ ਚਾਹੀਦਾ, ਕਿ ਸਾਡਾ ਜਲੰਧਰ ਇੱਕ ਇਹੋ ਜਿਹਾ ਹੈ ਜਿੱਥੇ ਕਿ ਆਏ ਦਿਨ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਹੈ ਤੇ ਜਿੱਥੇ ਕਿ ਹੁਣ ਆਪਾਂ ਹਰ ਜਲੰਧਰ ਦੇ ਹਰ ਤਹਿਸੀਲ, ਹਰ ਕਚਹਿਰੀ ਦੇ ਵਿੱਚ ਆਪਾਂ ਹਰ ਇੱਕ ਦੂਜੇ ਦੇ ਮੂੰਹ ਮੱਥੇ ਲੱਗਦੇ ਹਾਂ, ਮਿਲਦੇ ਹਾਂ, ਵਰਤਦੇ ਹਾਂ, ਇੱਕ ਦੂਜੇ ਨੂੰ ਹੱਸ ਖੇਡ ਕੇ ਬੁਲਾਉਂਦੇ ਹਾਂ। ਤੇ ਜੋ ਡਿਪਟੀ ਮੇਅਰ ਜੀ ਦਾ ਬੋਰਡ ਲੱਗਾ ਹੈ, ਜੋ ਜਲੰਧਰ ਦੇ ਡਿਪਟੀ ਮੇਅਰ ਹੈ ਮੌਕੇ ਦੇ ਹੈ, ਤੇ ਉਹਨਾਂ ਦੇ ਬੋਰਡ ਲੱਗਣ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਮੌਕੇ ਦੇ ਜਲੰਧਰ ਦੇ ਡਿਪਟੀ ਮੇਅਰ ਹੈ। ਅਗਰ ਕਿਸੇ ਨੇ ਉਹਨਾਂ ਦੇ ਘਰ ਦਾ ਪਤਾ ਪੁੱਛਣਾ ਹੋਵੇ ਜਾਂ ਘਰ ਜਾਣਾ ਹੋਵੇ ਤਾਂ ਬੋਰਡ ਲੱਗਣ ਨਾਲ ਇਹ ਪਤਾ ਲੱਗ ਜਾਂਦਾ ਕਿ ਇਹ ਢਿਲਵਾਂ ਚੌਂਕ ਢਿਲਵਾਂ ਚੌਂਕ ਹੈ ਤੇ ਉਸ ਡਿਪਟੀ ਮੇਅਰ ਦੇ ਘਰ ਨੂੰ ਰਾਹ ਜਾਂਦਾ ਹੈ। ਤੇ ਜੋ ਸ਼ਹੀਦ ਬਾਬਾ ਤੱਲਣ ਸਿੰਘ ਗੁਰਦੁਆਰਾ ਸਾਹਿਬ ਦੇ ਜੋ ਫਲੈਕਸਾਂ ਲੱਗੀਆਂ, ਬੋਰਡ ਲੱਗੇ ਆ, ਇਹਨਾਂ ਨੂੰ ਉੱਚੇ ਕਰਕੇ ਲਾ ਦਿੱਤੇ ਜਾਣ, ਜਿਵੇਂ ਕਿ ਉਹ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਜੋ ਜਿਨ੍ਹਾਂ ਦਾ ਤੱਲਣ ਸਾਹਿਬ ਪਿੰਡ ਵਿੱਚ ਗੁਰਦੁਆਰਾ ਹੈ, ਬਹੁਤ ਹੀ ਸ਼ਰਧਾਲੂ ਉਸ ਗੁਰਦੁਆਰ ਗੁਰਦੁਆਰੇ ਵਿੱਚ ਆਉਂਦੇ ਹੈ, ਉਸ ਗੁਰਦੁਆਰੇ ਵਿੱਚ ਆ ਕੇ ਨਤਮਸਤਕ ਹੁੰਦੇ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਹੈ। ਤੇ ਉਹਨਾਂ ਦਾ ਜੋ ਨਾਂ ਆ ਉਹ ਉੱਚਾ ਕਰ ਦੇਣਾ ਚਾਹੀਦਾ, ਉਹਨਾਂ ਦੇ ਨਾਂ ਦੇ ਬੋਰਡ ਉੱਚੇ ਕਰਕੇ ਲਾਉਣੇ ਚਾਹੀਦੇ ਹੈ। ਤੇ ਜੇ ਇੱਕ ਡਿਪਟੀ ਮੇਅਰ ਦਾ ਬੋਰਡ ਇੱਕ ਲੱਗ ਵੀ ਗਿਆ ਤਾਂ ਇਸ ਨੂੰ ਕਿਸੇ ਦਾ ਕਿਸੇ ਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਆਪਸੀ ਭਾਈਚਾਰਾ ਬਣਾ ਕੇ ਰੱਖੋ, ਇਸ ਤਰ੍ਹਾਂ ਹੀ ਆਪਣਾ ਭਾਈਚਾਰਾ ਬਣਿਆ ਰਵੇ। ਆਪਾਂ ਹਰ ਇੱਕ ਦੂਜੇ ਦੇ ਮੂੰਹ ਮੱਥੇ ਲੱਗਦੇ ਹਾਂ, ਮਿਲਦੇ ਹਾਂ, ਵਰਤਦੇ ਹਾਂ।
ਇਹੋ ਹੀ ਰੋਡ ਹੈ ਜੋ ਢਿਲਵਾਂ ਚੌਂਕ, ਜੋ ਬਲਵੀਰ ਸਿੰਘ ਬਿੱਟੂ ਜੀ ਉਹਨਾਂ ਦੇ ਗ੍ਰਹਿ ਵਿਖੇ ਜਾਂਦਾ ਹੈ, ਤੇ ਇਹੋ ਹੀ ਰੋਡ ਸ਼ਹੀਦ ਬਾਬਾ ਤੱਲਣ ਜੀ ਨਿਹਾਲ ਸਿੰਘ ਜੀ ਦੇ ਗੁਰ ਤਪ ਸਥਾਨ ਤੇ ਜਾਂਦਾ ਹੈ। ਉਸ ਬੋਰਡ ਤੇ ਲਿਖਿਆ ਗਿਆ ਹੈ ਡਿਪਟੀ ਮੇਅਰ, ਜਲੰਧਰ ਦੇ ਡਿਪਟੀ ਮੇਅਰ ਬਲਵੀਰ ਸਿੰਘ ਬਿੱਟੂ, ਢਿਲਵਾਂ ਚੌਂਕ। ਤੇ ਉਹਦੇ ਵਿੱਚ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਦੇ ਵਿੱਚ ਕੀ ਉਸ ਪਿੰਡ ਦਾ ਨਾਮ ਵੀ ਲਿਖਿਆ ਗਿਆ ਹੈ ਕਿ ਇਹ ਰਸਤਾ ਢਿਲਵਾਂ ਨੂੰ ਜਾਂਦਾ ਹੈ, ਤੱਲਣ ਸਾਹਿਬ ਨੂੰ ਜਾਂਦਾ ਹੈ। ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਜੋ ਜਲੰਧਰ, ਫਿਰ ਤੋਂ ਮੈਂ ਕਹਾਂਗਾ ਕਿ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਆਏ ਦਿਨ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਆ। ਜੋ ਸਾਡੀਆਂ ਮੌਕੇ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਇਹਨਾਂ ਪ੍ਰਦਰਸ਼ਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ। ਆਪਾਂ ਇਹ ਕਹਾਂਗੇ ਕਿ ਉਹ ਮੌਕੇ ਦੇ ਅਗਰ ਕੋਈ ਮੌਕੇ ਦਾ ਡਿਪਟੀ ਮੇਅਰ ਮੇਅਰ ਹੈ, ਚਾਹੇ ਐਮ ਐਲ ਏ ਹੈ, ਅਗਰ ਉਹਨਾਂ ਦੇ ਘਰ ਨੂੰ ਕਿਸੇ ਨੂੰ ਰਾਹ ਜਾਂਦਾ, ਉਹ ਕਾਰਪੋਰੇਸ਼ਨ ਨੇ ਬੋਰਡ ਲਗਾਇਆ ਹੋਇਆ ਹੈ, ਕਾਰਪੋਰੇਸ਼ਨ ਦਾ ਲੱਗਿਆ ਹੋਇਆ ਬੋਰਡ ਹੈ, ਉਹ ਕਾਰਪੋਰੇਸ਼ਨ ਦੇ ਵੱਲੋਂ ਲਗਾਇਆ ਗਿਆ ਹੈ ਕਿ ਇੱਕ ਡਿਪਟੀ ਮੇਅਰ ਦੇ ਘਰ ਨੂੰ ਰਾਹ ਇਹ ਜਾਂਦਾ ਹੈ। ਇਸ ਤਰ੍ਹਾਂ ਤਾਂ ਆਪਾਂ ਮੰਨਦੇ ਹਾਂ ਕਿ ਜਿਵੇਂ ਸ਼ਹਿਰ ਦੇ ਵਿੱਚ ਕਈ ਤਰ੍ਹਾਂ ਦੀਆਂ ਫਲੈਕਸਾਂ ਲੱਗੀਆਂ ਹੋਈਆਂ, ਚਾਹੇ ਕਿਸੇ ਦੇ ਘਰ ਦੇ ਮੂਹਰੇ ਲੱਗੀ ਹੋਵੇ, ਚਾਹੇ ਕਿਸੇ ਦੇ ਚੌਂਕ ਵਿੱਚ ਲੱਗੀ ਹੋਵੇ, ਚਾਹੇ ਕਿਸੇ ਦੇ ਗਲੀ ਵਿੱਚ ਲੱਗੀ ਹੋਵੇ, ਫਿਰ ਤਾਂ ਆਪਾਂ ਨੂੰ ਉਹਨਾਂ ਤੇ ਵੀ ਇਤਰਾਜ਼ ਕਰਨਾ ਚਾਹੀਦਾ ਹੈ ਵੀ ਇਹ ਸਾਡੇ ਗਲੀ ਦੇ ਵਿੱਚ ਕਿਉਂ ਲੱਗੀ ਹੈ। ਉਹ ਤਾਂ ਇੱਕ ਮੌਕੇ ਦੇ, ਅਬ ਮੈਨੂੰ ਕੋਈ ਪਾਰਟੀ ਨਾਲ ਮਤਲਬ ਨਹੀਂ ਹੈ ਕਿ ਉਹ ਕਿਹੜੀ ਪਾਰਟੀ ਦੇ ਆ, ਉਹ ਇੱਕ ਮੌਕੇ ਦੇ ਡਿਪਟੀ ਮੇਅਰ ਹੈ, ਜੋ ਕਿ ਮੌਕੇ ਦਾ ਡਿਪਟੀ ਮੇਅਰ ਹੈ, ਉਹਨਾਂ ਦਾ ਕੋਈ ਬੋਰਡ ਲੱਗ ਗਿਆ ਕਿਤੇ, ਇਹ ਨਹੀਂ ਉਹਨੇ ਬੋਰਡ ਲਾਏ, ਇੱਕ ਬੋਰਡ ਲੱਗਾ ਹੈ ਉਹਨਾਂ ਦੇ ਘਰ ਤੱਕ, ਇੱਕੋ ਹੀ ਬੋਰਡ ਹੈ ਜੋ ਕਿ ਢਿਲਵਾਂ ਚੌਂਕ ਦੇ ਵਿੱਚ ਲੱਗਾ ਹੋਇਆ। ਆਪਾਂ ਇਤਰਾਜ਼ ਤਾਂ ਕਰੀਏ ਜੇਕਰ ਉਹਨੇ ਆਪਣੇ ਘਰ ਤੱਕ ਜਾਂਦਿਆਂ ਹੋਇਆਂ ਕੋਈ ਤੀਹ ਚਾਲੀ ਬੋਰਡ ਲਗਾ ਦਿੱਤੇ ਹੋਣ, ਫਿਰ ਆਪਾਂ ਇਤਰਾਜ਼ ਕਰ ਸਕਦੇ ਹਾਂ, ਪਰ ਇੱਕ ਬੋਰਡ ਲੱਗਣ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟ ਰਾਹੀਂ, ਕਮੈਂਟਾਂ ਰਾਹੀਂ।
ਤੇ ਮੈਂ ਫਿਰ ਤੋਂ ਇਹੀ ਕਹਾਂਗਾ ਕਿ ਜੋ ਆਪਸੀ ਭਾਈਚਾਰਾ ਹੈ, ਆਪਣੇ ਪਿੰਡਾਂ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੈ ਕਿਸੇ ਨਾਲ, ਕੋਈ ਜਾਤ ਪਾਤ ਨਹੀਂ ਹੈ। ਹਰ ਇੱਕ ਨੂੰ ਇੱਕ ਦੂਜੇ ਨਾਲ ਹੱਸ ਖੇਡ ਕੇ ਮਿਲਦੇ ਹੈ, ਚਾਹੇ ਸ਼ਹਿਰ ਦੇ ਵਿੱਚ ਬੈਠੇ ਆ, ਚਾਹੇ ਪਿੰਡ ਵਿੱਚ ਬੈਠੇ ਆ। ਤੁਸੀਂ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਵਿੱਚ ਵੀ ਮਿਲਦੇ ਵਰਤਦੇ ਹੋ ਹਰੇਕ ਦੇ ਨਾਲ। ਇਸੇ ਤਰ੍ਹਾਂ ਹੀ ਆਪਣਾ ਭਾਈਚਾਰਾ ਬਣਿਆ ਰਵੇ ਤੇ ਆਪਾਂ ਕਿਸੇ ਇੱਕ ਕਰਕੇ ਆਪਣਾ ਭਾਈਚਾਰਾ ਖਰਾਬ ਨਾ ਕਰੀਏ। ਉਸ ਨੂੰ ਇਹ ਕਹਿਣਾ ਚਾਹੀਦਾ ਸੀਗਾ ਜਿਸ ਨੇ ਵੀ ਇਹ ਆਪਣੀ ਕਿਹਾ ਹੈ, ਅਗਰ ਇਹੋ ਹੀ ਫਲੈਕਸਾਂ ਜੋ ਸੰਤ ਸ਼ਹੀਦ ਬਾਬਾ ਸੰਤ ਨਿਹਾਲ ਸਿੰਘ ਜੀ ਗੁਰਦੁਆਰਾ ਤਪਸਥਾਨ ਦੇ ਬੋਰਡ ਲੱਗੇ ਹੋਏ ਹੈ, ਉਹ ਉੱਚੇ ਕਰਕੇ ਲਾ ਦਿੱਤੇ ਜਾਣ। ਇੰਨੀ ਗੱਲ ਕਹਿਣ ਨਾਲ ਕਹਿ ਦਿੰਦੇ ਜਾਂ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਮੈਂ ਆਪਣੇ ਬਲਵੀਰ ਸਿੰਘ ਬਿੱਟੂ ਜੀ ਨੂੰ, ਡਿਪਟੀ ਮੇਅਰ ਨੂੰ ਇਹੋ ਹੀ ਅਪੀਲ ਕਰ ਸਕਦਾ ਕਿ ਜੋ ਡਿਪਟੀ ਮੇਅਰ ਜੀ ਦੇ ਸੌਰੀ, ਤੁਹਾਡੇ ਫਲੈਕਸ ਲੱਗੀ ਹੈ, ਤੁਹਾਡਾ ਬੋਰਡ ਲੱਗਾ, ਤੁਹਾਡੇ ਨਾਂ ਦਾ ਬੋਰਡ ਲੱਗਾ, ਵਧੀਆ ਹੈ, ਤੁਹਾਡੇ ਪਿੰਡ ਦਾ ਬੋਰਡ ਲੱਗਾ ਹੈ। ਤੁਸੀਂ ਜੋ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦੇ ਨਾਂ ਦੀ ਫਲੈਕਸਾਂ ਲੱਗੀਆਂ, ਇਹਨਾਂ ਨੂੰ ਉੱਚੀਆਂ ਕਰਕੇ ਲਵਾ ਦਿਓ ਤਾਂ ਕਿਸੇ ਦੇ ਦਿਲ ਵਿੱਚ ਕੋਈ ਗੁੱਸਾ ਗਿਲਾ ਨਹੀਂ ਹੋਵੇਗਾ। ਸਾਨੂੰ ਕੋਈ ਇਤਰਾਜ਼ ਨਹੀਂ ਹੈ, ਹੋਰ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਜਿਵੇਂ ਕਿ ਪੂਰੇ ਧਰਨਾ ਪ੍ਰਦਰਸ਼ਨ ਇਕੱਠੇ ਹੋਏ ਸੀਗੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਫਿਰ ਵੀ ਕਿਉਂਕਿ ਉਹ ਇੱਕ ਕਰਨੀ ਦੇ ਮਾਲਕ ਹੈ ਤਪਸਥਾਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਜਿੱਥੇ ਕਿ ਸਾਰਾ ਜਹਾਨ ਆ ਕੇ ਨਤਮਸਤਕ ਹੁੰਦਾ ਹੈ। ਉੱਥੋਂ ਹਰ ਇੱਕ ਉਸ ਸਥਾਨ ਤੋਂ, ਤਪ ਸਥਾਨ ਤੋਂ ਆਪਣੇ ਆਪਣੀਆਂ ਝੋਲੀਆਂ ਭਰ ਕੇ ਜਾਂਦੇ ਆ ਤੇ ਉਹਨਾਂ ਦਾ ਨਾਮ ਨੀਵਾਂ ਨਹੀਂ ਚੰਗਾ ਲੱਗਦਾ। ਉੱਚਾ ਕਰ, ਉਹਨਾਂ ਦਾ ਨਾਮ ਉੱਚਾ ਕਰ ਦਿਓ ਤਾਂ ਬਹੁਤ ਵਧੀਆ ਗੱਲ ਹੈ। ਤੁਹਾਡਾ ਬੋਰਡ ਲੱਗਾ, ਵਧੀਆ ਵਧੀਆ ਜਗ੍ਹਾ ਤੇ ਲੱਗਾ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਨਮਸਕਾਰ ਜੀ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਤੁਹਾਡਾ ਵੀਰ Bagha Johal, Bhajpa Jila S C Morcha general secretary. ਨਮਸਕਾਰ ਜੀ।